ਇਨਕਾਊਂਟਰ ਹੋਇਆ ਇਹਦੇ ਬਾਰੇ ਜਾਣਕਾਰੀ ਇਹਦੇ ਚ ਇੱਕ ਸੰਦੀਪ ਗੁਨਰ ਨਾਮ ਦਾ ਇਹ ਮੁੰਡਾ ਸੀਗਾ ਜਿਹੜਾ ਕਾਫੀ ਡੇਰ ਤੋਂ ਸਾਨੂੰ ਵੌਂਟਡ ਸੀਗਾ ਜਿਹੜਾ ਇਹਦਾ ਕੇਸ ਦੀ ਹਿਸਟਰੀ ਹੈ ਕਿ 26 ਮਈ ਨੂੰ ਇੱਕ ਫੇਸ 1 ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਉਸ ਤੋਂ ਦੋ ਬੰਦੇ ਸੀ ਇਹ ਇੱਕ ਬਬਲੂ RAM ਦਾ ਤੇ ਇੱਕ ਇਹ ਸੰਦੀਪ ਬਬਲੂ ਜਿਹੜਾ ਸੀਗਾ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ ਇਹਨੇ ਉਸਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ ਉਹਨੂੰ ਅਸੀਂ ਬਰਾਈਆਂ ਨੂੰ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ ਸੀਗਾ ਜੀ ਇੰਚਾਰ ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ ਤੋਂ ਸਾਨੂੰ ਦਿਖ ਰਿਹਾ ਸੀਗਾ 3 ਦਿਨ ਤੋਂ ਪਿਛਲਿਆਂ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ ਕਦੀ ਲੋਕੇਸ਼ਨ ਲੈ ਰਹੇ ਸੀ ਕੁਝ ਕਰ ਰਹੇ ਸੀ ਬਟ ਇਹ ਸਭ ਤੋਂ ਸਾਡੇ ਹੱਥ ਨਹੀਂ ਆ ਰਿਹਾ ਸੀ ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਵੀ ਜਾਂਦਾ ਜਿੰਨੀ ਸਾਡੇ ਕੋਲ ਇਨਫੋਰ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਆਈਏ ਦੇ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹਨੇ ਇਹਨੂੰ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਬਾਰਾ ਫਾਇਰਿੰਗ ਹੋਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ ਪਰ ਫਿਰ ਇਹਨੇ ਅੰਦਰੋਂ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਜਿਹੜੀ ਹੈਗੇ ਲੈਗ ਸ਼ਾਟ ਹੋਇਆ ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ ਦੇ ਵਿੱਚ ਡਟਾ ਦਿੱਤਾ ਗਿਆ ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਇਨਲਿਡ ਨਹੀਂ ਪੁਲਿਸ ਮੁਲਾਜ਼ਮ ਇਹਦੇ ਵਿੱਚ ਕੋਈ ਇਨਲਿਡ ਇਹਦਾ ਜਿਹੜਾ ਪ੍ਰੋਫਾਈਲ ਕੀ ਹੈ ਜਿਹੜਾ ਸੰਦੀਪ ਬਦਮਾਨ ਇਹਦੇ ਅਲੱਗ-ਅਲੱਗ ਤਕਰੀਬਨ 7 ਐਫ ਆਈ ਆਰ ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ ਤੇ ਪਹਿਲਾਂ ਇੱਕ ਮਰਡਰ ਦੀ ਐਫ ਆਈ ਆਰ ਵੀ ਦਰਜ ਸੀਗੀ ਜਿਹੜਾ ਮੁਹਾਲੀ 1 ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ 26 ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ ਪੋਕਸੋ ਐਕਟ ਦਾ ਪਰਚਾ ਵੀ ਹੈਗਾ ਲੜਾਈ ਝਗੜੇ ਦੇ ਪਰਚੇ ਇਵਨ ਕਿਡਨ ਸਰ ਕੋਈ ਗੈਂਗ ਨਾਲ ਦੇ ਹਜੇ ਤੱਕ ਕੋਈ ਰਿਲੇਸ਼ਨ ਨਹੀਂ ਹਲੇ ਕੋਈ ਨਹੀਂ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਜਿਹੜਾ ਬੰਦਾ ਹੈਗਾ ਇਹ ਔਦਾ ਕਿਸੇ ਗੈਂਗ ਨਾਲ ਹਲੇ ਨਹੀਂ ਸਾਹਮਣੇ ਆਇਆ ਲੇਕਿਨ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਾਫੀ ਬਰੀ ਇਹਨਾਂ ਦੀ ਆਂਦੀ ਸੀ ਇਹਨਾਂ ਦੇ ਗੈਂਗ ਦੀ ਕਿ ਇੱਥੇ ਕਦੀ ਬਲੌਂਗੀ ਦੇ ਵਿੱਚ ਇਹਨਾਂ ਤੇ ਐਫਆਈਆਰ ਹੋਈ ਹੈ ਸੌਣੇ ਦੇ ਵਿੱਚ ਹੋਈ ਹੈ ਅਲੱਗ-ਅਲੱਗ ਜਗ੍ਹਾ ਤੇ ਮਤਲਬ ਇੱਥੇ ਬਦਮਾਸ਼ੀ ਕਰਦੇ ਸੀਗੇ ਵੈਪਨ ਇਹਨਾਂ ਦੇ ਕੋਲ ਸੀਗਾ ਅੱਜ ਜਿਹੜਾ ਹੈਗਾ ਤਕਰੀਬਨ ਜੋ ਅਸੀਂ ਦੇਖਿਆ ਹਲੇ ਤੱਕ 32 ਬੋਰ ਦਾ ਇੱਕ ਪਿਸਟਲ ਹੈ ਇਹਦੇ ਕੋਲ ਲੇਕਿਨ ਜੋ ਮਰਡਰ ਹੋਇਆ ਸੀ ਉਹ 315 ਬੋਰ ਨਾਲ ਹੋਇਆ ਸੀਗਾ ਉਹ ਬਾਕੀ ਇਹਨੇ ਵੈਪਨ ਇਹਨਾਂ ਕੋਲ ਕਿੱਥੋਂ ਆਏ ਤੇ ਹੋਰ ਕਿਹੜੇ-ਕਿਹੜੇ ਬੰਦਿਆਂ ਨਾਲ ਇਹਦਾ ਲਿੰਕ ਹੈਗਾ ਉਹ ਅਸੀਂ ਹੁਣ ਰਿਮਾਈਂਡਰ ਵਿੱਚ ਨਹੀਂ ਹਲੇ ਆਡੈਂਟੀਫਾਈ ਕਰਨਾ ਅਸੀਂ ਕਿ ਕਿੱਥੇ ਰਹਿੰਦਾ ਸੀ ਕਿਵੇਂ ਰਹਿੰਦਾ ਸੀਗਾ ਉਹ ਹੁਣ ਇਨਵੈਸਟੀਗੇਸ਼ਨ ਦੇ ਦਿੰਟਰੋਗੇਟ ਕਰਾਂਗੇ ਕੱਲਾ ਹੀ ਸੀ ਹਜੇ ਜਾਂ ਨਹੀਂ ਇਸ ਟਾਈਮ ਤਾਂ ਹਲੇ ਜਿੰਨਾ ਲੱਗ ਰਿਹਾ ਕੱਲਾ ਹੀ ਸੀਗਾ ਹੁਣ ਇਹਨੂੰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਵੈਪਨ ਕਿਸਦੇ ਕੋਲ ਹੈਗਾ ਕਿਉਂਕਿ ਜੋ ਪਹਿਲਾ ਬੰਦਾ ਫੜਿਆ ਉਹ ਕਹ ਰਿਹਾ ਇਹਦੇ ਕੋਲ ਵੈਪਨ ਸੀ ਇਹਦੇ ਕੋਲੋਂ ਇੱਕ ਹੋਰ ਵੈਪਨ ਬਰਾਮਦ ਹੋ ਗਿਆ ਪਹਿਲਾ ਵਾਲਾ ਵੈਪਨ ਨਹੀਂ ਬਰਾਮਦ ਹੋਇਆ ਤਾਂ ਨੇਚਰਲੀ ਇਹਦੇ ਹੋਰ ਵੀ ਅਲਾਈਜ਼ ਹੋਣਗੇ ਕਿੱਥੇ ਸਪੈਰ ਕਿੱਥੇ ਗੋਲੀ ਕਿੱਥੇ ਵੱਜੀ ਪੈਰ ਦੇ ਵਿੱਚ ਲੱਗੀ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਪੁਲਿਸ ਤੇ ਪਹਿਲਾਂ ਜਿਹੜੀ ਫਾਇਰ ਜਦੋਂ ਇਹਨੂੰ ਫੜਨ ਆਏ ਕਿਉਂਕਿ ਦੇਖੋ ਵੈਪਨ ਸੀਗਾ ਇਹਨੇ ਪੁਲਿਸ ਤੇ ਫਾਇਰ ਕੀਤੀ ਤੇ ਇਧਰ ਪਿੱਛੇ ਨਿਕਲ ਗਿਆ ਸੀ ਸੜਕ ਤੋਂ ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇੰਜਰ ਹੋ ਗਿਆ ਕਿੰਨੇ ਗ੍ਰਾਉਂਡ ਫਾਇਰ ਹੋਏ ਟੋਟਲ ਤਕਰੀਬਨ 4 ਤੋਂ 5 ਰਾਉਂਡ ਇਹਦੇ ਵੱਲੋਂ ਤੇ 4 ਤੋਂ 5 ਪੁਲਿਸ ਵੱਲੋਂ ਹੋਏ ਠੀਕ ਹੈ ਠੀਕ ਹੈ ਚਲੋ